ਠੀਕ ਹੈ।
ਕਈ ਕਹਿੰਦੇ ਆ ਵੀ ਧਾਰਮਿਕ ਸਥਲਾਂ 'ਤੇ ਵੀ ਚੰਗੀਆਂ ਰੂਹਾਂ ਹੁੰਦੀਆਂ,
ਹਾਂ, ਬਿਲਕੁਲ ਹੁੰਦੀਆਂ, ਉੱਥੇ ਸਭ ਤੋਂ ਜ਼ਿਆਦਾ ਹੁੰਦੀਆਂ, ਧਰਮ ਸਥਾਨਾਂ ਸਭ ਤੋਂ ਜ਼ਿਆਦਾ ਹੁੰਦੀਆਂ ਨੇ, ਬਿਲਕੁਲ ਹੁੰਦੀਆਂ ਨੇ, ਬਿਲਕੁਲ।
ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ।
ਕਿਉਂਕਿ ਆਪਣਾ ਉਹ ਚੰਗੀਆਂ ਰੂਹਾਂ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਆਨੰਦ ਆਉਂਦਾ ਨਾਮ ਬਾਣੀ ਪਰਮਾਤਮਾ ਦਾ ਨਾਮ ਸੁਣ ਕੇ, ਉਹਨਾਂ ਦੀ ਗਤੀ ਉੱਥੋਂ ਹੁੰਦੀ ਆ। ਠੀਕ ਹੈ, ਉਹਨਾਂ ਨੂੰ ਆਨੰਦ ਆਉਂਦਾ, ਉਹਨਾਂ ਨੇ ਮੰਗਿਆ ਉਹ ਹੁੰਦਾ, ਉਹਦਾ ਨਾਮ ਬਾਣੀ ਮੰਗਿਆ, ਜਿੱਥੇ ਸਤਸੰਗ ਹੋ ਰਿਹਾ ਉੱਥੇ ਬੈਠ ਜਾਂਦੇ ਉਹ।
ਕਈ ਕਹਿੰਦੇ ਦਰਬਾਰ ਸਾਹਿਬ ਵੀ ਬਹੁਤ ਹੁੰਦੇ।
ਦਰਬਾਰ ਸਾਹਿਬ ਕੀ ਸਾਰੇ ਪਾਸੇ ਹੁੰਦੇ ਆ, ਸਾਰੇ ਧਰਮ ਸਥਾਨਾਂ 'ਤੇ ਹੁੰਦੇ ਆ ਜਿਹੜੀ ਚੰਗੀਆਂ ਰੂਹਾਂ ਸਾਰੇ। ਤੇ ਕਈ ਜਿਹੜੀਆਂ ਕਹਦੇ ਵੀ ਉਹਨਾਂ ਨੇ ਮੰਗ ਹੀ ਇਹ ਰੱਖੀ ਹੁੰਦੀ ਆ ਕਿ ਪਰਮਾਤਮਾ ਬਸ ਆਪਣੇ ਚਰਨਾਂ 'ਚ ਮੈਨੂੰ ਜਿੱਥੇ ਤੇਰਾ ਨਾਮ ਬਾਣੀ ਜਪਿਆ ਜਾਂਦਾ, ਮੈਨੂੰ ਤਾਂ ਆਪ ਮਰੇ ਤੋਂ ਬਾਅਦ 'ਚ ਵੀ ਬਸ ਆਪਣੇ ਇੱਥੇ ਹੀ ਰੱਖੀ ਤੂੰ। ਕਹਿੰਦੇ ਨਾ ਕਈ ਜਾਣੇ ਮੱਥਾ ਟੇਕਣ ਜਾਣ, ਕਹਿੰਦੇ ਰੱਬਾ ਮੈਨੂੰ ਤਾਂ ਉਰੇ ਹੀ ਰੱਖ ਲਈ ਤੂੰ।
ਹੂੰ
ਠੀਕ ਹੈ, ਮੰਗ ਹੁੰਦੀ ਆ ਨਾ। ਉਹ ਕੀ ਆ, ਉਹ ਕਹਿੰਦਾ ਓਕੇ ਡਨ ਤਥਾਸਤੂ। ਠੀਕ ਹੈ, ਲੈ ਵੀ ਠੀਕ ਹੈ, ਠੀਕ ਹੈ। ਕਈਆਂ ਨੇ ਮੰਗਿਆ ਉਹ ਹੁੰਦਾ, ਮੰਗ ਕੀ ਆ ਤੁਹਾਡੀ ਉਹ ਡਿਪੈਂਡ ਕਰਦੀ ਆ। ਪਰਮਾਤਮਾ ਨਾ ਸੁਣਦਾ ਸਾਰਿਆਂ ਦੀ ਆ, ਮੰਨਦਾ ਕਿਸੇ ਕਿਸੇ ਦੀ ਆ।
ਹੂੰ
ਤੁਹਾਡੀ ਮੰਗ ਕਿਸ ਤਰੀਕੇ ਦੀ ਹੈ ਉਹ 'ਤੇ ਡਿਪੈਂਡ ਕਰਦਾ।
ਹੂੰ
ਜੇ ਤੁਸੀਂ ਧਾਰਮਿਕ ਸਥਾਨਾਂ 'ਤੇ ਦੁਨਿਆਵੀ ਚੀਜ਼ ਮੰਗਣ ਜਾਣਾ, ਫਿਰ ਤੁਸੀਂ ਗਲਤ ਜਗ੍ਹਾ ਜਾ ਰਹੇ ਹੋ। ਬੱਚੇ ਦੀ ਮੰਗ, ਗੱਡੀ ਦੀ ਮੰਗ, ਘਰ ਦੀ, ਸੰਸਾਰੀ ਚੀਜ਼ ਦੀ ਵਸਤ ਜੇ ਮੰਗਣ ਜਾ, ਫਿਰ ਤੁਸੀਂ ਧਰਮ ਸਥਾਨ 'ਤੇ ਨਾ ਜਾਓ। ਉਹ ਤੁਹਾਡੇ ਆਟੋ ਮੋਡ, ਤੁਹਾਡੇ ਕਰਮਾਂ ਦੇ ਮੁਤਾਬਕ ਜੋ ਲਿਖਿਆ ਤੁਹਾਨੂੰ ਆਟੋ ਮੋਡ 'ਤੇ ਮਿਲਣਾ ਮਿਲਣਾ ਹੈ।
ਹੂੰ।
ਮੈਂ ਜੇ ਰੀਚਾਰਜ ਕਰਾਇਆ 300 ਦਾ ਮਹੀਨੇ ਦਾ, ਤੇ ਉਹ ਮਹੀਨਾ ਇੱਕ ਚੱਲਣਾ ਹੀ ਚੱਲਣਾ ਭਾਜੀ। ਠੀਕ ਹੈ,
ਲੋਕੀ ਬਾਬਾ ਬੁੱਢਾ ਸਾਹਿਬ ਜਾਂਦੇ ਤਾਂ ਹੈ ਪੁੱਤ ਦੀ ਦਾਤ ਮੰਗਣ, ਬਾਬਾ ਦੀਪ ਸਿੰਘ ਗੁਰਦੁਆਰੇ ਵੀ ਜਾਂਦੇ ਆ ਵੀ
ਮੈਂ ਉਹ ਦੱਸਦਾ ਨਾ ਜੇ ਕਰਮ, ਮੈਂ ਉਹ ਦੱਸਦਾ ਹੁਣ, ਉਹ ਚੀਜ਼ ਦਾ ਦੱਸਦਾ ਜਿਹੜੀ ਹੁਣ ਉੱਥੇ ਜਾ ਕੇ ਕਰਦੇ ਕੀ ਆ, ਜਾ ਕੇ ਕਰਦੇ ਕੀ ਆ, ਪਹਿਲਾਂ ਕੀ ਜਪਦੇ ਆ, ਉਹ ਪਾਠ ਕਰਦੇ ਆ, ਹਨਾ, ਫਿਰ ਅਰਦਾਸ ਕਰ।
ਪਾਠ ਕਰਦੇ ਆ, ਫਿਰ ਅਰਦਾਸ ਕਰਦੇ।
ਹੁਣ ਉਹ ਪਾਠ ਕੀ ਆ, ਉਹ ਪਰਮਾਤਮਾ ਦੇ ਨਾਮ ਦੀ ਕਰੰਸੀ ਆ।
ਹੂੰ।
ਠੀਕ ਹੈ, ਕਹਿੰਦੇ ਇੰਨੇ ਸੁਖਮਨੀ ਸਾਹਿਬ ਕੀਤੇ ਉੱਥੇ ਜਾ ਕੇ, ਉੱਥੇ ਇੰਨੇ ਗੇੜੇ ਮਾਰੇ, ਉੱਥੇ ਬਾਬਾ ਦੀਪ ਸਿੰਘ ਜੀ ਜਾ ਕੇ ਇੰਨੇ ਸੁਖਮਨੀ ਸਾਹਿਬ ਕੀਤੇ, ਚੁਪਹਿਰਾ ਕੱਟਿਆ, ਫਿਰ ਮੇਰਾ ਭਲਾ ਹੋ ਗਿਆ।
ਚੁਪਹਿਰੇ ਚੁਪਹਿਰਾ ਸਾਹਿਬ। ਹੂੰ
ਉੱਥੇ ਜਾ ਕੇ ਤਾਂ ਨਾਮ ਜਪਿਆ ਨਾ।
ਹੂੰ।
ਹੁਣ ਉਹ ਨਾਮ ਦੀ ਕਰੰਸੀ ਆ। ਹੁਣ ਐਗਜ਼ਾਮਪਲ ਦੁਨਿਆਵੀ ਕਰੰਸੀ ਤੇ ਲੈ ਲਓ। ਹੁਣ ਦੁਨਿਆਵੀ ਕਰੰਸੀ ਭਾਜੀ ਮੈਂ ਭਾਵੇਂ ਪੈਰਾਂ ਥੱਲੇ ਰੱਖ ਲਵਾਂ, ਠੀਕ ਹੈ, ਤੇ ਭਾਵੇਂ ਮੈਂ ਦੁਕਾਨ ਤੇ ਦੇ ਦੇਵਾਂ, ਭਾਵੇਂ ਤੁਹਾਨੂੰ ਦੇ ਦਾਂ, ਤੁਸੀਂ ਲੈਣੋਂ ਮਨਾ ਤਾਂ ਨਹੀਂ ਕਰੋਗੇ ਵੀ ਇਹ ਚੱਲਣੀ ਨਹੀਂ ਹੈਗੀ, ਪੈਰਾਂ ਥੱਲੇ ਰੱਖਤੀ ਸੀ ਤੁਸੀਂ ਇਹ ਤਾਂ, ਹਨਾ, ਚੱਲੂਗੀ ਨਾ।
ਹੂੰ। ਨਿਕਲ।
ਮੈਂ ਭਾਵੇਂ ਕੂੜੇ ਤੇ ਸੁੱਟਦਾ ਤਾਂ ਵੀ ਚੱਕ ਲੈਣੀ ਲੋਕਾਂ ਨੇ, ਹਨਾ।
ਹੂੰ।
ਉਸੇ ਤਰ੍ਹਾਂ ਪਰਮਾਤਮਾ ਦੇ ਨਾਮ ਦੀ ਕਰੰਸੀ ਜਿਹੜੀ ਹੈ ਨਾ, ਉਹ ਅਸੀਂ ਆਪਣਾ ਧਨ ਜਿਹੜਾ ਬੈਂਕ ਬੈਲੈਂਸ ਉਹ ਘੱਟ ਕੀਤਾ ਹੈ। ਨਾਮ ਨਹੀਂ ਨਾ ਜਪਦੇ ਆਪਾਂ। ਜੇ ਘਰ 'ਚ ਹੀ ਨਾਮ ਜਪਦੇ ਹੋਈਏ ਫਿਰ ਸਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਠੀਕ ਹੈ। ਪਰ ਉਹ ਪਰਟੀਕੂਲਰ ਸਥਾਨ 'ਤੇ ਸੰਗਤ ਇਕੱਠੀ ਹੁੰਦੀ ਆ। ਆਪਾਂ ਘਰੇ ਬੈਠੇ ਜਪਾਂਗੇ, ਆਪਾਂ ਕਹਿੰਦੇ ਆ ਵਾਹਿਗੁਰੂ ਜਪਿਓ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਹੁਣ ਆਪਾਂ ਵਾਹਿਗੁਰੂ ਜਪਿਆ, ਮੈਂ ਪਹਿਲਾਂ ਇਕੱਲੇ ਨੇ ਬੋਲਿਆ ਤੇ ਤੁਹਾਨੂੰ ਇੱਕ ਵਾਰ ਸੁਣਿਆ, ਆਪਾਂ ਦੋਨਾਂ ਨੇ ਜਪਿਆ ਤੇ ਦੋ ਵਾਰ ਸੁਣਿਆ, ਮਲਟੀਪਲ ਹੋ ਗਿਆ ਨਾ।
ਹੂੰ। ਦੋ ਵਾਰ ਸੁਣੋ।
ਉਹ ਤਾਂ ਕਰਕੇ ਜਿੱਥੇ ਸੰਗਤ ਬਹੁਤਾਂਤ ਲੈਵਲ ਤੇ ਹੈ, ਉੱਥੇ ਜਦੋਂ ਨਾਮ ਬਣ ਜਾਏ ਉਹ ਬਹੁਤਾਂਤ ਲੈਵਲ ਦਾ ਬੈਂਕ ਬੈਲੈਂਸ ਇਕੱਠਾ ਹੋ ਜਾਂਦਾ।
ਹੂੰ
ਉਹ ਫਿਰ ਜਿਹੜਾ ਇਹ ਕਹਿ ਦਈਏ ਵੀ 2 ਮਹੀਨੇ ਨਹੀਂ ਜਪਿਆ ਹੋਇਆ, 1 ਸਾਲ ਨਹੀਂ ਜਪਿਆ, ਉਹ ਸਾਰਿਆਂ ਦਾ ਇਕੱਠਾ ਨਾਮ ਕੰਨਾਂ 'ਚ ਪੈਂਦਾ, ਉਹ ਬੈਂਕ ਬੈਲੈਂਸ ਤੁਹਾਡਾ ਮਲਟੀਪਲ ਹੋ ਕੇ ਹੋ ਜਾਂਦਾ। ਹੁਣ ਜਦੋਂ ਬੈਂਕ ਬੈਲੈਂਸ ਜ਼ਿਆਦਾ ਹੋਵੇ, ਪ੍ਰੀ ਅਪਰੂਵਡ ਲੋਨ ਵੀ ਆਉਣ ਲੱਗ ਜਾਂਦੇ ਫਿਰ, ਹੈ ਨਾ? ਨਹੀਂ ਤਾਂ ਜੇ ਬੈਂਕ 'ਚ ਬੈਲੈਂਸ ਨਹੀਂ, ਫਿਰ ਤੁਹਾਨੂੰ ਕੋਈ ਲੋਨ ਦੇ ਕੇ ਦਿਖਾ ਦੇਵੇ, ਠੀਕ ਹੈ ਕਿ ਨਹੀਂ?
ਹੂੰ
ਉਸੇ ਤਰੀਕੇ ਆ, ਉਹ ਜਦੋਂ ਬੈਂਕ ਬੈਲੈਂਸ ਤੁਹਾਡਾ, ਤੁਸੀਂ ਜਾ ਜਾ ਕੇ ਮੰਗ ਕਰ ਰਹੇ ਹੋ, ਪਰਮਾਤਮਾ ਦਾ ਨਾਮ ਨਹੀਂ ਜਪ ਰਹੇ, ਫਿਰ ਬਾਬਾ ਦੀਪ ਸਿੰਘ ਜੀ ਵੀ ਨਹੀਂ ਸੁਣਦੇ।
ਹੂੰ
ਜੇ ਨਾਮ ਨਹੀਂ ਜਪਦੇ, ਫਿਰ ਬਾਬਾ ਦੀਪ ਸਿੰਘ ਜੀ ਵੀ ਨਹੀਂ ਸੁਣਦੇ, ਫਿਰ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਵੀ ਨਹੀਂ ਸੁਣਦੇ।
ਹੂੰ
ਜੇ ਤੁਸੀਂ ਉਹਦਾ ਨਾਮ ਨਹੀਂ ਜਪਦੇ, ਉਹਦੀ ਸ਼ਰਨ 'ਚ ਨਹੀਂ ਜਾਂਦੇ, ਉਸ ਦੇ ਹੁਕਮ ਨੂੰ ਨਹੀਂ ਮੰਨਦੇ, ਫਿਰ ਕੋਈ ਨਹੀਂ ਸੁਣਦਾ। ਉਹਦਾ ਨਾਮ ਜਪਣਾ ਜ਼ਰੂਰੀ ਹੈ।
ਸਵਰਗ ਨਰਕ ਕੀ ਹੈ?
ਸਵਰਗ ਨਰਕ ਇਹ ਹੈ, ਤੁਸੀਂ ਜਿਉਂਦੇ ਜੀ ਸਭ ਕੁਝ ਨਾਮ ਬਾਣੀ ਕੁਝ ਜਪਿਆ ਨਹੀਂ, ਠੀਕ ਹੈ, ਧਨ ਦੌਲਤ ਸਭ ਕੁਝ ਕਮਾ ਲਿਆ, ਬੱਚਿਆਂ ਕੁਟੁੰਬ ਦੇ ਵਿੱਚ ਜੁੜੇ ਰਹੇ ਹੋ ਤੇ ਕੁਟੁੰਬ ਨਾਲ ਹੀ ਜੁੜ ਗਏ ਹੋ, ਉਹਨੂੰ ਹੀ ਆਪਣਾ ਸਮਝਣ ਲੱਗ ਗਏ, ਉਹਨੂੰ ਹੀ ਆਪਣਾ ਐਂਡ ਸਮਝਣ ਲੱਗ ਗਏ ਹੋ। ਫਿਰ ਐਂਡ ਤੇ ਹਸਪੀਟਲ ਪਏ ਹੋ ਤੇ ਬੱਚੇ ਤੁਹਾਡੇ ਬਾਹਰ ਆ, ਉਹ ਆ ਕੇ ਤੁਹਾਨੂੰ ਪੁੱਛ ਵੀ ਨਹੀਂ ਰਹੇ ਤੇ ਬਸ ਪੈਸੇ ਭੇਜ ਰਹੇ ਆ ਹਸਪੀਟਲ ਵਾਲੇ ਵੀ ਇਹਦਾ ਇਲਾਜ ਚੱਲੀ ਜਾਵੇ, ਸੁਸੂ ਪੋਟੀ ਜੋ ਟਾਇਲਟ ਬਾਥਰੂਮ ਉੱਪਰ ਕਰ ਰਿਹਾ, ਇਹਦੀ ਆਪ ਹੀ ਸਫਾਈ ਕਰੀ ਜਾਣ ਨਰਸਾਂ, ਸਾਨੂੰ ਨਾ ਦੇਖਣਾ ਪਵੇ, ਠੀਕ ਹੈ। ਉਹ ਨਰਕ ਭੋਗ ਰਿਹਾ ਜਿਉਂਦੇ ਜੀ। ਸਵਰਗ ਉਹ ਆ ਜਿਹੜਾ ਆਮ ਦੁਨਿਆਵੀ ਜ਼ਿੰਦਗੀ ਦੇ ਵਿੱਚ ਭਾਵੇਂ ਕਿਸੇ ਫੈਕਟਰੀ 'ਚ ਦਿਹਾੜੀ ਲਾ ਰਿਹਾ, ਪਰ ਸ਼ਾਮ ਨੂੰ ਘਰੇ ਆ ਕੇ ਬੱਚਿਆਂ ਨਾਲ ਰੋਟੀ ਪਾਣੀ ਸਾਂਝੀ ਕਰ ਰਿਹਾ ਤੇ ਸ਼ਾਮ ਨੂੰ ਉਹਦਾ ਸ਼ੁਕਰਾਨਾ ਕਰਕੇ ਪ੍ਰਮਾਤਮਾ ਦਾ ਮੰਦਰ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਸ਼ੁਕਰਾਨਾ ਕਰਦੇ ਤੇ ਆਰਾਮ ਦੀ ਨੀਂਦ ਸੌਂਦਾ, ਠੀਕ ਹੈ। ਤੇ ਸਵੇਰੇ ਉੱਠ ਕੇ ਫਿਰ ਉਹਦਾ ਸ਼ੁਕਰਾਨਾ, ਫਿਰ ਕੰਮ ਤੇ ਚਲੇ ਜਾਂਦਾ, ਠੀਕ ਹੈ। ਇੰਨਾ ਕੁ ਉਹਦਾ ਰੱਬ ਦਾ ਨਾਮ ਜਪਣਾ ਤੇ ਇੰਨਾ ਕੁ ਸਿੰਪਲ ਜ਼ਿੰਦਗੀ, ਠੀਕ ਹੈ, ਉਹ ਸਵਰਗ ਆ।
ਪਰ ਇਹ ਗਰੰਟੀ ਥੋੜ੍ਹੀ ਨਾ ਜਿਹੜਾ ਰੱਬ ਦਾ, ਨਹੀਂ, ਇਹ ਗਰੰਟੀ ਥੋੜ੍ਹੀ ਨਾ ਜਿਹੜਾ ਰੱਬ ਦਾ ਨਾਮ ਲੈ ਰਿਹਾ ਉਹਦੇ ਨਾਲ ਕੁਝ ਗਲਤ ਨਹੀਂ ਹੋਏਗਾ। ਉਹਦੇ ਨਾਲ ਵੀ ਤਾਂ ਦੁਨੀਆ ਜਦੋਂ ਉਹਦੀ
ਨਹੀਂ ਗਲਤ ਹੋਣਾ ਤੁਸੀਂ ਕਿਸ ਚੀਜ਼ ਨੂੰ ਮੰਨਦੇ ਆ?
ਹੂੰ
ਤੁਸੀਂ ਸਵਰਗ ਨਰਕ ਦਾ ਪਹਿਲਾ ਸਵਾਲ ਕੀਤਾ, ਮੈਂ ਉਸ ਚੀਜ਼ ਨੂੰ ਦੱਸਿਆ ਤੁਹਾਨੂੰ ਵੀ ਸਵਰਗ।
ਹੂੰ ਨਹੀਂ ਤੁਸੀਂ ਇੱਕ ਗੱਲ, ਨਹੀਂ ਤੁਸੀਂ ਮੈਨੂੰ ਗੱਲ ਐਗਜ਼ਾਮਪਲ ਸਮਝਾਈ ਵੀ ਇੱਦਾਂ ਬੰਦਾ ਬਜ਼ੁਰਗ ਹੋ ਗਿਆ, ਉਹ ਹਸਪਤਾਲ ਦੇ ਵਿੱਚ ਬੈਠਾ ਹੈ, ਜ਼ਿੰਦਗੀ ਜੀ ਹੈ, ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ, ਤੇ ਜਿਹੜਾ ਰੱਬ ਦਾ ਨਾਮ ਲੈ ਰਿਹਾ ਉਹਦੇ ਨਾਲ ਵੀ ਇਹ ਸਭ ਕੁਝ ਹੋ ਹੀ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਹੁਣ ਉਹਦਾ ਵੀ ਫਰਕ ਦੇਖ ਲਓ। ਹੁਣ ਕੀ ਚੀਜ਼ ਹੈ, ਜਦੋਂ ਇੱਕ ਕਹਿੰਦੇ ਆ ਨਾ ਵੀ ਹਰ ਬਜ਼ੁਰਗ ਤੋਂ ਅਕਲ ਨਹੀਂ ਲੈਣੀ ਚਾਹੀਦੀ, ਕਿਉਂਕਿ ਮੂਰਖ ਵੀ ਉਮਰ ਦੇ ਮੁਤਾਬਕ ਬਜ਼ੁਰਗ ਹੁੰਦੇ ਆ, ਹੁੰਦੇ ਆ ਨਾ, ਉਮਰ ਤਾਂ ਸਾਰਿਆਂ ਦੀ ਬਜ਼ੁਰਗ ਹੋਣ ਦੀ ਆਣੀ ਹੈ, ਪਰ ਉਹ ਤੋਂ ਗਿਆਨ ਨਹੀਂ ਨਾ ਲੈ ਸਕਦੇ ਮੂਰਖ ਤੋਂ।
ਹੂੰ ਹੂੰ ਹਾਂਜੀ, ਗਿਆਨ ਨਹੀਂ ਲੈ ਸਕਦੇ।
ਉਸੇ ਤਰੀਕੇ ਇੱਕ ਨਰਕ ਭੋਗਣ ਵਾਲੇ ਦਾ ਨੂੰ ਵੀ ਦੁੱਖ ਆਉਂਦਾ, ਇੱਕ ਗਲਤ ਕੰਮ ਕਰਨ ਵਾਲੇ ਨੂੰ ਵੀ ਰੋਗ ਆਉਂਦਾ, ਇੱਕ ਚੰਗੇ ਕੰਮ ਕਰਨ ਵਾਲੇ ਨੂੰ ਵੀ ਰੋਗ ਆਉਂਦਾ।
ਹੂੰ
ਦੋਨਾਂ ਦੇ ਰੋਗ ਕੱਟਣ ਦੀ ਮਾਨਸਿਕ ਅਵਸਥਾ ਦਾ ਫਰਕ ਹੁੰਦਾ, ਠੀਕ ਹੈ। ਹੁਣ ਜਿਹੜਾ ਤਾਂ ਬੰਦਾ ਰੱਬ ਦਾ ਨਾਮ, ਜ਼ਿਆਦਾਤਰ ਲੋਕੀ ਕਹਿੰਦੇ ਰੱਬ ਦਾ ਨਾਮ ਬਹੁਤ ਜ਼ਿਆਦਾ, ਉਹਨੂੰ ਤਾਂ ਦੁੱਖ ਹੀ ਦੁੱਖ ਬੜੇ ਆਉਂਦੇ ਆ, ਹਨਾ,
ਹਾਂ, ਲੋਕੀ ਕਹਿੰਦੇ ਆ ਵੀ ਇਹ ਤਾਂ ਰੱਬ ਦਾ ਨਾਮ ਇੰਨਾ ਲੈ ਜਾਂਦਾ, ਸਾਰੇ ਦੁੱਖ ਹੀ ਇਹਨੂੰ ਆ ਗਏ ਨੇ।
ਦੁੱਖ ਹੀ ਦੁੱਖ ਇਹਨੂੰ ਆਉਂਦੇ ਆ।
ਹੂੰ
ਹੁਣ ਮੈਂ ਪਿਛਲੀ ਵਾਰ ਵੀ ਇੱਕ ਇੰਟਰਵਿਊ 'ਚ ਗੱਲ ਕੀਤੀ ਵੀ ਦੇਖੋ, ਜਿਹੜੇ ਧਰਮੀ ਇਨਸਾਨ ਨੇ ਨਾ, ਭਾਵੇਂ ਗੁਰੂ ਸਾਹਿਬ ਖੁਦ, ਉਹਨਾਂ ਨੇ, ਹੁਣ ਗੁਰੂ ਸਾਹਿਬ ਤਾਂ ਆਪਣੇ ਆਪ 'ਚ ਉਸ ਅਕਾਲ ਪੁਰਖ ਦੀ ਜੋਤ ਸੀ, ਤੇ ਉਹਨਾਂ ਦੇ ਤਾਂ ਬੱਚੇ ਵੀ ਸ਼ਹੀਦ ਕਰਤੇ, ਛੋਟੇ ਸਾਹਿਬਜ਼ਾਦੇ, ਹਨਾ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰਿਵਾਰ ਸਰਬੰਸ ਹੀ ਵਾਰ ਦਿੱਤਾ ਉਹਨਾਂ ਨੇ, ਕੁਛ ਰੱਖਿਆ? ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਦੇਖੋ ਆਪਣਾ ਬਲੀਦਾਨ ਦਿੱਤਾ, ਸੱਚ ਦੇ ਲਈ ਦਿੱਤਾ, ਧਰਮ ਦੇ ਲਈ ਦਿੱਤਾ। ਤੇ ਹਾਂ ਦੇ ਉਹ ਧਰਮ ਤੇ ਚੱਲੇ ਨਾ, ਸੱਚ ਦੇ ਲਈ ਚੱਲੇ ਨਾ, ਦੁੱਖ ਭੋਗਣਾ ਪਿਆ।
ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ ਕਲੇਜਾ ਉਹਨਾਂ ਦੇ। ਹੂੰ।
ਤੇ ਹੁਣ ਗੱਲ ਕਿ ਉਹਨਾਂ ਦੀ ਮਾਨਸਿਕ ਅਵਸਥਾ ਸੁੱਖ ਦੇ ਵੱਲ ਸੀ। ਉਹ ਕਹਿੰਦੇ ਵੀ ਤੇਰੇ ਤੋਂ ਵਿਛੜਨਾ ਸਾਡੇ ਲਈ ਦੁੱਖ ਆ, ਸਰੀਰਕ ਦੁੱਖ ਨੂੰ ਦੁੱਖ ਨਹੀਂ ਮੰਨਦੇ ਉਹ, ਠੀਕ ਹੈ। ਉਹਨਾਂ ਮਾਨਸਿਕ ਅਵਸਥਾ, ਉਹ ਕਹਿੰਦੇ ਹੁਣ ਦੇਖੋ ਬੰਦ ਬੰਦ ਕੱਟਣ ਦਾ ਉਹਨਾਂ ਦਾ ਹੁਕਮ ਹੋਇਆ ਭਾਈ ਮਣੀ ਸਿੰਘ ਜੀ ਦਾ, ਹਨਾ, ਤੇ ਉਹ ਕਹਿੰਦੇ ਵੀ ਭਾਈ ਗੁੱਟ ਤੋਂ ਨਹੀਂ, ਇੱਥੋਂ ਕੱਟ, ਪੋਟਿਆਂ ਤੋਂ ਕੱਟ।
ਭਾਈ ਮਨੀ ਸਿੰਘ, ਭਾਈ ਮਨੀ ਸਿੰਘ। ਇੱਥੋਂ ਕੱਟ। ਹੂੰ।
ਮਾਨਸਿਕ ਅਵਸਥਾ ਉਹਨਾਂ ਦੀ ਅਡੋਲ ਸੀ ਨਾ, ਅਡੋਲਤਾ ਸੀ, ਉਹ ਚੜ੍ਹਦੀ ਕਲਾ, ਉਹਨਾਂ ਦੇ ਦੁੱਖ ਨਹੀਂ ਆ।
ਹੂੰ। ਹੂੰ।
ਚਰਖੜੀਆਂ ਤੇ ਚੜ੍ਹ ਗਏ, ਉਹ ਕਹਿੰਦੇ ਧੰਨ ਚਰਖੜੀ ਜਿਹੜੀ ਇਹ ਸਰੀਰ ਦੀ ਜੇਲ੍ਹ ਨੂੰ ਛੁਡਵਾ ਕੇ ਮੈਨੂੰ ਤੇਰੇ ਨਾਲ ਮਿਲਵਾ ਰਹੀ ਆ।
ਹੂੰ।
ਹੁਣ ਜਿਹੜੇ ਇਸੇ ਤਰ੍ਹਾਂ ਹੁਣ ਕ੍ਰਿਸ਼ਨ ਜੀ ਦਾ ਮੈਂ ਐਗਜ਼ਾਮਪਲ ਲੈਣਾ, ਨਾਲ ਗੁਰੂ ਸਾਹਿਬ ਦੇ ਆਪਾਂ ਗੱਲ ਕਰ ਰਹੇ ਹਾਂ। ਹੁਣ ਕ੍ਰਿਸ਼ਨ ਜੀ ਦਾ ਕਿੱਡਾ ਵੱਡਾ ਭਗਤ ਹੋਇਆ ਉਹ, ਜਿਹਨੇ ਕਿਹਾ ਵੀ ਤੁਸੀਂ ਮੇਰੇ ਘਰ ਜਨਮ ਲਿਓ, ਹਨਾ, ਕਿੱਡਾ ਜਪੀ ਤਪੀ ਹੋਊਗਾ, ਕਿੰਨੇ ਯੁੱਗ ਉਹਨੇ ਤਪੱਸਿਆ ਕੀਤੀ।
ਹੂੰ।
ਉਹਨੇ ਕਿਹਾ ਵੀ ਰੱਬਾ ਤੂੰ ਹੀ ਮੇਰੇ ਘਰੇ ਜਨਮ ਲਈ, ਤੇ ਉਹਨਾਂ ਨੇ ਉਹਦੇ ਘਰੇ ਜਨਮ ਲੈਣਾ ਸੀ, ਉਹਨੂੰ ਕਿੱਥੇ ਰੱਖਿਆ?
ਹੂੰ।
ਜੇਲ੍ਹ 'ਚ।
ਜੇਲ੍ਹ 'ਚ।
ਭਾਜੀ ਪ੍ਰੈਗਨੈਂਟ ਲੇਡੀ ਦਾ ਜੇਲ੍ਹ 'ਚ ਹੋਣਾ, ਤੇ ਉਹਨੂੰ ਕਿੰਨੇ ਤਰੀਕੇ ਤਸੀਹੇ ਮਿਲਣੇ।
ਜੇਲ੍ਹ 'ਚ ਨਾ।
ਉਹ ਇਹ ਨਾ ਉਹ ਕਿਤੇ ਤਾਨਾ ਮਾਰ ਰਿਹਾ ਰੱਬ ਨੂੰ ਵੀ ਕ੍ਰਿਸ਼ਨ ਜੀ ਤੁਸੀਂ ਮੇਰੇ ਘਰ ਜਨਮ ਲਿਆ, ਤੁਸੀਂ ਜੇਲ੍ਹ 'ਚ ਦੱਸ ਰੱਖਿਆ। ਐਕਚੁਅਲ 'ਚ ਕੀ ਹੈ, ਮਾਨਸਿਕ ਅਵਸਥਾ ਜਿਹੜੀ ਸੁਰਤ ਦਾ ਲੈਵਲ ਹੈ ਨਾ, ਉਹ ਅਡੋਲਤਾ ਦਾ ਆ।
ਹੂੰ।
ਸਰੀਰਕ ਦੁੱਖ ਉਹਨਾਂ ਲਈ ਦੁੱਖ ਨਹੀਂ ਆ ਭਗਤਾਂ ਲਈ, ਠੀਕ ਹੈ। ਧਰੂ ਭਗਤ ਨੂੰ